ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Sarwan Singh chahal jamshedpur ਤੋਂ। ਜਿਹੜਾ ਇੱਕ ਦੋ ਦਿਨ ਪਹਿਲਾਂ ਕਤਲ ਹੋਇਆ ਵਾ ਕਮਲ ਕੌਰ, ਪਹਿਲਾਂ ਤਾਂ ਕਹਿੰਦੇ ਇਹਦਾ ਨਾਂ ਕੁਛ ਹੋਰ ਸੀ, ਫਿਰ ਕਮਲ ਕੌਰ ਰੱਖ ਲਿਆ। ਇਹ ਕਹਿੰਦੇ ਨਿਹੰਗਾਂ ਵੱਲੋਂ ਇਹਨਾਂ ਨੂੰ ਸੋਧਾ ਲਾਇਆ ਗਿਆ ਤੇ ਦੱਸਦੇ ਆ ਕਿ ਇਹਨਾਂ ਦਾ ਖਰਾਬ ਵੀਡੀਓ ਪਾਉਣ ਦਾ ਇਹਨਾਂ ਦੇ ਉੱਤੇ ਇਲਜ਼ਾਮ ਆ, ਜਿਹੜੀਆਂ ਸਮਾਜ ਵਾਸਤੇ ਠੀਕ ਨਹੀਂ ਗੀਆਂ ਤੇ ਹੋਣੀਆਂ ਵੀ ਨਹੀਂ ਚਾਹੀਦੀਆਂ, ਇਹੋ ਜਿਹੀਆਂ ਵੀਡੀਓ ਬਣਨੀਆਂ ਨਹੀਂ ਚਾਹੀਦੀਆਂ। ਇਹ ਉਹਦਾ ਕਤਲ ਹੋਣਾ ਇਹੋ ਜਿਹੀ ਗੱਲ ਨਹੀਂ ਕਿ ਨਿਹੰਗ ਸਿਰਫ ਕਤਲ ਹੀ ਕਰਦੇ ਆ। ਉਹ ਚਾਹੁੰਦੇ ਇੱਕ ਡਰ ਪਵੇ ਲੋਕਾਂ ਦੇ, ਗਲਤ ਕੰਮ ਨਾ ਕਰਨ, ਸਿੱਧੇ ਰਾਹ ਤੇ ਤੁਰਨ। ਇਸ ਕਰਕੇ ਥੋੜ੍ਹਾ ਬਹੁਤ ਉਹਨਾਂ ਨੂੰ ਕੁਝ ਕਰਨਾ ਵੀ ਪੈਂਦਾ। ਤੇ ਮਹਿਰੋਂ ਸਾਹਿਬ ਨੇ ਜਿਹੜੀ ਕਿ ਜ਼ਿੰਮੇਵਾਰੀ ਲਈ ਆ, ਇਹ ਬਾਕੀ ਵੀ ਜਿਹੜੇ ਇਹੋ ਜਿਹਾ ਕੰਮ ਕਰਦੇ ਆ, ਇਹ ਆਪਣੇ ਆਪ 'ਚ ਸੁਧਾਰ ਕਰਨ। ਕੋਈ ਜ਼ਰੂਰੀ ਨਹੀਂ ਗਾ ਕਿ ਤੁਸੀਂ ਗੰਦ ਬੋਲੋਗੇ ਤਾਂ ਤੁਹਾਨੂੰ ਵਿਊ ਆਉਣੇ ਆ, ਜਾਂ ਆਪਣਾ ਅੰਗ ਪ੍ਰਦਰਸ਼ਨ ਕਰੋਗੇ ਤਾਂ ਵਿਊ ਆਉਣੇ ਆ। ਤੁਸੀਂ ਚੰਗੀਆਂ ਵੀਡੀਓ ਪਾਓ, ਧਾਰਮਿਕ ਵੀਡੀਓ ਵੀ ਪਾਓ, ਤੁਹਾਨੂੰ ਵਿਊ ਆਉਣਗੇ। ਸਾਰੇ ਹੀ ਲੋਕ ਉਹੋ ਜਿਹੇ ਨਹੀਂਗੇ, ਚੰਗੇ ਲੋਕ ਹੈਗੇ ਆ ਪੰਜਾਬ 'ਚ, ਹਿੰਦੁਸਤਾਨ 'ਚ। ਤੇ ਤੁਸੀਂ ਚੰਗਾ ਕੰਮ ਕਰੋ, ਉਹਨਾਂ ਮਾੜਿਆਂ ਕੰਮਾਂ ਤੋਂ ਹਟੋ। ਤੇ ਅੱਜ ਜਿਹੜੇ ਉਸ ਬੀਬੀ ਦੀ ਸਪੋਰਟ ਵਿੱਚ ਕੁਛ ਲੋਕ ਬੋਲਦੇ ਆ ਕਿ ਗਲਤ ਹੋਇਆ, ਹੋ ਸਕਦਾ ਵਾ ਉਹ ਸਭ ਉਹ ਵੀਡੀਓ ਵੇਖਦੇ ਹੋਣ, ਉਹਨਾਂ ਨੂੰ ਪਸੰਦ ਹੋਣ। ਇੱਕ ਉਹ ਨਿਹੰਗ ਜਿਹਾ ਬਾਬਾ ਤੁਰਿਆ ਫਿਰਦਾ, ਜਿਹੜਾ ਸ਼ਾਇਦ ਆਰ ਐਸ ਐਸ ਦਾ ਵਾ, ਜਿਹਦੇ ਬਾਰੇ ਦੱਸਦੇ ਸੀ ਕਿ ਉਹ ਨਹਾਉਂਦਾ ਵੀ ਨਹੀਂਗਾ, ਉਹ ਸਪੋਰਟ ਕਰਦਾ ਵਾ। ਉਹ ਪਹਿਲਾਂ ਆਪ ਤੇ ਸਿੱਖ ਧਰਮ 'ਚ ਆ ਜਾਵੇ, ਬਾਣਾ ਪਾਈ ਫਿਰਦਾ, ਪਰ ਸਿੱਖਾਂ ਵਾਲੀ ਉਹਦੇ ਵਿੱਚ ਕੋਈ ਗੱਲ ਨਹੀਂ। ਇੱਕ ਹੋਰ ਆ ਦੱਸਦਾ, ਕਹਿੰਦਾ ਕਿ ਨਿਹੰਗਾਂ ਨੇ ਪਹਿਲਾਂ ਬਲਾਤਕਾਰ ਕੀਤਾ, ਫਿਰ ਉਹਦਾ ਕਤਲ ਕੀਤਾ। ਉਹ ਮੂਰਖੋ, ਤੁਸੀਂ ਸੰਭਲੋ, ਨਿਹੰਗ ਇਹਨਾਂ ਕੰਮਾਂ ਵਾਲੇ ਨਹੀਂ ਹੁੰਦੇ ਤੇ ਨਾ ਇਹੋ ਜਿਹੇ ਨੀਚ ਕੰਮ ਕਰਦੇ ਆ। ਉਹ ਤੇ ਚਾਹੁੰਦੇ ਕਿ ਪੰਜਾਬ ਵਿੱਚ ਸ- ਜਿਹੜਾ ਗੰਦ ਹੈ ਇਹ ਹਟੇ, ਸਫਾਈ ਹੋਵੇ। ਤੇ ਜ਼ਰੂਰੀ ਨਹੀਂ ਸਾਰਿਆਂ ਨੂੰ ਕਿ ਮਾਰ ਹੀ ਦੇਣਾ ਵਾ, ਬਾਕੀ ਵੇਖ ਕੇ ਸੰਭਲ ਜਾਓ।
ਤੇ ਸੰਭਲ ਕੇ ਵੀ ਇਸ ਗੰਦ ਤੋਂ ਦੂਰ ਹੋ ਸਕਦੇ ਜੋ। ਇੱਕ ਹੋਰ ਦੀ ਵੀਡੀਓ ਵੇਖੀ, ਉਹ ਦੱਸਦਾ ਸੀ ਕਿ ਕਹਿੰਦਾ ਆਹ ਛੱਲੀਆਂ ਵੇਚਣ ਡਈ ਬੀਬੀ। ਨਿਹੰਗ ਕੀ ਚਾਹੁੰਦੇ ਕਿ ਬੀਬੀ ਬੀਬੀਆਂ ਇਸ ਤਰ੍ਹਾਂ ਛੱਲੀਆਂ ਵੇਚਣ? ਕਿ ਛੱਲੀਆਂ ਵੇਚਣ ਵਾਲੀਆਂ ਮਾੜੀਆਂ? ਉਹ ਮਿਹਨਤ ਕਰਕੇ ਆਪਣਾ ਢਿੱਡ ਭਰਦੀਆਂ, ਉਹਨਾਂ ਨੂੰ ਗਲਤ ਕਹਿਣਾ ਵੀ ਗਲਤ ਆ। ਅਕਲ ਨੂੰ ਹੱਥ ਮਾਰੋ। ਮੈਨੂੰ ਹੋ ਸਕਦਾ ਵਾ ਖਰਾਬ ਕਮੈਂਟ ਤੁਸੀਂ ਕਰੋ, ਤੁਹਾਨੂੰ ਮੇਰੀਆਂ ਗੱਲਾਂ ਮਾੜੀਆਂ ਲੱਗਣ, ਪਰ ਪੰਜਾਬ ਦੇ ਹਾਲਾਤ ਜੇ ਸੁਧਾਰਨਗੇ ਤੇ ਨਿਹੰਗ ਹੀ ਸੁਧਾਰਨਗੇ। ਇਹ ਗੁਰੂ ਗੋਬਿੰਦ ਸਿੰਘ ਜੀ ਦੀ ਲਾਡਲੀ ਫੌਜ ਆ ਤੇ ਮੈਂ ਪੂਰੀ ਤਰ੍ਹਾਂ ਨਿਹੰਗ ਸਿੰਘਾਂ ਨੂੰ ਸਪੋਰਟ ਕਰਦਾ। ਮੇਰੇ ਕਹੇ ਉੱਤੇ ਕਿਸੇ ਨੂੰ ਜੇ ਕੋਈ ਤਕਲੀਫ ਹੋਵੇ ਤੇ ਹੁੰਦੀ ਰਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।